ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਚੈਨਲ Nagra Rishte Junction. Screen ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ ਸੱਤ ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਇੱਕ ਆਪ ਜੀ ਨੂੰ ਬੇਨਤੀ ਕਰ ਦਈਏ ਵੀ ਜਿਸ ਤਰ੍ਹਾਂ ਸਾਡੇ ਕੋਲ ਐਡ ਆਉਂਦੀ ਆ, ਅਸੀਂ ਉਸ ਤਰ੍ਹਾਂ ਹੀ ਉਹਨੂੰ ਅਪਲੋਡ ਕਰ ਦਿੰਦੇ ਆ। ਸੋ ਤੁਹਾਨੂੰ ਬੇਨਤੀ ਆ ਵੀ ਕਿਰਪਾ ਕਰਕੇ ਵੀਡੀਓ ਜ਼ਰੂਰ ਐਂਡ ਤੱਕ ਵੇਖਿਆ ਕਰੋ। ਲੜਕੇ ਤੇ ਲੜਕੀਆਂ ਦੇ ਰਿਸ਼ਤੇ ਰਲਵੇਂ ਮਿਲਵੇਂ ਹੁੰਦੇ ਹਨ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਸਾਡੇ ਕੋਲ ਜਿਸ ਤਰ੍ਹਾਂ ਵੇਰਵੇ ਆਉਂਦੇ ਨੇ, ਅਸੀਂ ਉਸ ਤਰ੍ਹਾਂ ਹੀ ਤੁਹਾਡੇ ਸਾਹਮਣੇ ਰੱਖ ਦਿੰਦੇ ਹਾਂ। ਅਸਲੀਅਤ ਬਾਰੇ ਸਾਨੂੰ ਕੋਈ ਇਹਦੇ ਜਾਣਕਾਰੀ ਨਹੀਂ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਭੱਟੀ ਗੋਤ, ਖੰਨਾ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ ਆ ਬੇਟੀ ਦਾ। ਬੀਡੀਐਸ ਇਹਨਾਂ ਦੀ ਕੁਆਲੀਫਿਕੇਸ਼ਨ ਆ, ਡਾਕਟਰ ਬੀਡੀਐਸ ਨੇ ਇਹ। ਪਿਤਾ ਜੀ ਖੇਤੀਬਾੜੀ ਦੇ ਨਾਲ ਬਿਜ਼ਨਸ ਕਰਦੇ ਨੇ। ਭਰਾ ਆਸਟ੍ਰੇਲੀਆ ਸਟੱਡੀ ਵੀਜ਼ੇ ਤੇ ਗਏ ਹੋਏ ਨੇ। Need boy P R Canada, Australia or doctor from Punjab in same caste. ਲੜਕਾ ਕੈਨੇਡਾ ਦਾ ਪੀਆਰ ਹੋਵੇ ਜਾਂ ਆਸਟ੍ਰੇਲੀਆ ਦਾ ਪੀਆਰ ਹੋਵੇ ਪੀਆਰ ਹੋਵੇ ਜਾਂ ਫਿਰ ਇੰਡੀਆ ਦੇ ਵਿੱਚ ਬਤੌਰ ਡਾਕਟਰ ਕੁਆਲੀਫਾਈਡ ਹੋਵੇ ਤੇ ਜੌਬ ਕਰਦਾ ਹੋਵੇ, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲਿਆ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਕੈਨੇਡਾ ਤੋਂ। ਮਨਜੋਤ ਸਿੰਘ ਔਜਲਾ, ਜੱਟ ਸਿੱਖ ਲੜਕਾ, ਹੀਰਾਪੁਰ, ਜਲੰਧਰ ਏਰੀਆ, ਉੱਨੀ ਸੌ ਨੜਿੰਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਮਾਸਟਰ ਇਨ ਅਕਾਊਂਟਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਗਵਰਨਮੈਂਟ ਜੌਬ ਕੈਨੇਡਾ ਦੇ ਵਿੱਚ, ਇਹ ਕੈਨੇਡਾ ਦੇ ਵਿੱਚ ਗਵਰਨਮੈਂਟ ਜੌਬ ਕਰਦੇ ਨੇ ਇਹ। Living Surrey B C Canada, Surrey B C Canada ਵਿੱਚ ਰਹਿ ਰਹੇ ਨੇ। ਇੱਕ ਛੋਟਾ ਭਰਾ ਨੇ, ਇੱਕ ਇਹਨਾਂ ਦੇ ਮਾਤਾ ਜੀ ਨੇ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, need well qualified and beautiful girl, same age or less. Preference girl is also Canada. If any another country also be considerable. ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਜਿਹਦੀ ਉਮਰ ਲੜਕੇ ਜਿੰਨੀ ਜਾਂ ਉਹਨਾਂ ਤੋਂ ਘੱਟ ਹੋਵੇ, ਕੈਨੇਡਾ ਨੂੰ ਪਹਿਲ ਦਿੱਤੀ ਜਾਵੇਗੀ। ਜੇ ਕਿਸੇ ਹੋਰ ਕੰਟਰੀ ਦਾ ਰਿਸ਼ਤਾ ਵੀ ਵਧੀਆ ਹੋਇਆ ਤਾਂ ਉਹ ਵੀ ਜ਼ਰੂਰ ਵਿਚਾਰਿਆ ਜਾਵੇਗਾ ਜੀ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਦੀਪ ਸਿੰਘ ਖੱਤਰੀ ਸਿੱਖ ਲੜਕਾ, ਲੁਧਿਆਣਾ ਏਰੀਆ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਗ੍ਰੈਜੂਏਟ ਨੇ ਇਹ।
ਰੈਸਟੋਰੈਂਟ ਦੇ ਵਿੱਚ ਇਹ ਜੌਬ ਕਰਦੇ ਨੇ। ਵੱਡੇ ਭੈਣ ਭਰਾ ਇਹਨਾਂ ਦੇ ਮੈਰਿਡ ਨੇ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ neat, educated and beautiful girl। Screen ਤੇ ਇਹਨਾਂ ਦਾ ਵੀ ਨੰਬਰ ਚੱਲੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਮਾਨ ਗੋਤ, ਡਲਹੌਜੀ, ਕੈਨੇਡੀਅਨ ਸਿਟੀਜ਼ਨ ਲੜਕਾ ਹੈ। ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, ਦਸ ਪਲੱਸ ਟੂ ਕੀਤੀ ਇਹਨਾਂ ਨੇ ਚੰਡੀਗੜ੍ਹ ਤੋਂ, Business administration from Canada and medicine hut dentist hygienist from Prince George, B C, Canada। ਦਸ ਪਲੱਸ ਟੂ ਚੰਡੀਗੜ੍ਹ ਤੋਂ ਕੀਤੀ ਆ, ਬਿਜ਼ਨਸ ਐਡਮਿਨਿਸਟ੍ਰੇਸ਼ਨ ਕੈਨੇਡਾ ਤੋਂ ਕੀਤੀ ਆ ਅਤੇ ਮੈਡੀਸਨ ਹਟ ਡੈਂਟਿਸਟ ਹਾਈਜੀਨਿਸਟ ਇਹ ਪ੍ਰਿੰਸ ਜਾਰਜ, B C, Canada ਤੋਂ ਕੀਤੀ ਆ। ਇਹ ਪ੍ਰਿੰਸ ਜਾਰਜ ਦੇ ਵਿੱਚ ਕਲੀਨਿਕ ਦੇ ਵਿੱਚ ਹੀ ਜੌਬ ਕਰਦੇ ਨੇ ਬਤੌਰ ਡੈਂਟਿਸਟ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ need educated and beautiful girl in medical line from Jatt Sikh family। ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਜੋ ਮੈਡੀਕਲ ਲਾਈਨ ਦੇ ਵਿੱਚ ਜੌਬ ਕਰਦੀ ਹੋਵੇ ਔਰ ਮੈਡੀਕਲ ਨਾਲ ਸੰਬੰਧਿਤ ਉਹਦੀ ਕੁਆਲੀਫਿਕੇਸ਼ਨ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਿਰਫ ਜੱਟ ਸਿੱਖ ਫੈਮਿਲੀ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ। ਕਮਲਪ੍ਰੀਤ ਸਿੰਘ, ਜੱਟ ਸਿੱਖ ਲੜਕਾ, ਬਰਾੜ ਗੋਤ, ਦਸਤਾਰਧਾਰੀ ਇੱਕ ਲੜਕਾ ਹੈ, ਮੋਗਾ area, P R Canada, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਸਿਵਲ ਇੰਜੀਨੀਅਰਿੰਗ ਆਰਕੀਟੈਕਟ ਆਰਕੀਟੈਕਚਰ ਇਹ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਜੌਬ ਕਰਦੇ ਨੇ structural designer and truck driver। Property ਅੱਠ ਕਿੱਲੇ ਆ, ਦੋ ਭਰਾ ਨੇ, ਭਰਾ ਮੈਰਿਡ ਆ, ਇੰਗਲੈਂਡ ਦੇ ਵਿੱਚ ਆ। Need educated and beautiful girl, preference to Canada P R work permit, but well qualified from India also be acceptable। Area preferred Moga, Faridkot ਵਗੈਰਾ। ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਜੋ ਕੈਨੇਡਾ ਦੀ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਉਹਨੂੰ ਇਹ ਪਹਿਲ ਦੇਣਗੇ। ਪਰੰਤੂ ਜੇ ਲੜਕੀ ਇੰਡੀਆ ਤੋਂ ਵੀ ਵੈਲ ਕੁਆਲੀਫਾਈਡ ਆ ਤੇ ਉਹ ਵੀ ਰਿਸ਼ਤਾ ਜ਼ਰੂਰ ਵਿਚਾਰਿਆ ਜਾਵੇਗਾ। ਜਿਹੜਾ ਏਰੀਆ ਉਹ ਮੋਗਾ ਜਾਂ ਫਰੀਦਕੋਟ, ਇਸ ਏਰੀਏ ਨਾਲ ਸੰਬੰਧਿਤ ਹੀ ਇਹਨਾਂ ਨਾਲ ਸੰਪਰਕ ਕਰਨ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਇਟਲੀ ਤੋਂ। ਨਾਮ ਕੌਰ, ਸਿੱਖ ਲੜਕੀ, ਗੋਤ ਸੱਪਲ, ਨਾਨਕਿਆਂ ਤੋਂ ਗੋਤ ਕੈਂਥ, ਪਟਿਆਲੇ ਤੋਂ, ਇਟਲੀ ਸਿਟੀਜ਼ਨ ਆ ਬੇਟੀ ਇਹ। ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ ਆ ਬੇਟੀ ਦਾ। ਇਹਨਾਂ ਨੇ completed study as an accountant, ਇਹਨਾਂ ਨੇ ਸਟੱਡੀ ਕੰਪਲੀਟ ਕੀਤੀ ਹੈ ਜੀ ਅਕਾਊਂਟੈਂਟ ਦੇ ਤੌਰ ਤੇ। ਸਾਰਾ ਪਰਿਵਾਰ ਇਟਲੀ ਵਿੱਚ ਸੈਟਲਡ ਆ, ਭਰਾ ਇਹਨਾਂ ਦਾ ਮੈਰਿਡ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਪੜ੍ਹਿਆ ਲਿਖਿਆ ਸਰਦਾਰ ਦਸਤਾਰਧਾਰੀ ਲੜਕਾ ਗੁਰਸਿੱਖ ਫੈਮਿਲੀ ਤੋਂ ਹੋਵੇ, ਕੱਦ ਪੰਜ ਫੁੱਟ ਗਿਆਰਾਂ ਇੰਚ ਦੇ ਕਰੀਬ ਹੋਵੇ, ਵੈਸ਼ਨੂੰ, ਨਸ਼ਾ ਰਹਿਤ ਹੋਵੇ। ਲੜਕਾ ਜੱਟ ਸਿੱਖ ਪਰਿਵਾਰ ਦਾ ਵੀ ਹੋ ਸਕਦਾ ਹੈ। ਅਗਰ ਲੜਕਾ ਇਟਲੀ ਤੋਂ ਹੋਵੇ, ਉਹਨੂੰ ਪਹਿਲ ਦਿੱਤੀ ਜਾਵੇ। ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਦਸਤਾਰਧਾਰੀ, ਵੈਸ਼ਨੋ, ਬਾਘਾ ਪੁਰਾਣਾ, ਮੋਗਾ ਏਰੀਆ, ਕੈਨੇਡਾ ਸਿਟੀਜ਼ਨ, ਬਤੌਰ ਸੌਫਟ ਇੰਜੀਨੀਅਰ ਸੌਫਟਵੇਅਰ ਇੰਜੀਨੀਅਰ ਦੇ ਤੌਰ ਤੇ ਇਹ ਕੰਮ ਕਰਦੇ ਨੇ। ਪਚਾਸੀ ਹਜ਼ਾਰ ਕੈਨੇਡੀਅਨ ਡਾਲਰ ਪ੍ਰਤੀ ਸਾਲ ਇਹਨਾਂ ਦੀ ਪੈਕੇਜ ਆ। ਕੈਨੇਡਾ ਵਿੱਚ ਇਹਨਾਂ ਦੇ ਤਿੰਨ ਘਰ ਨੇ ਆਪਣੇ। ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਜਾਂ ਫਿਰ ਸਟੂਡੈਂਟ ਵੀਜ਼ੇ, ਕਿਸੇ ਵੀ ਤਿੰਨ ਸਟੇਟ ਤੋਂ ਹੋ ਸਕਦੀ ਹੈ। ਕੱਦ ਪੰਜ ਫੁੱਟ ਪੰਜ ਇੰਚ ਦੇ ਕਰੀਬ ਹੋਵੇ, ਘੱਟ ਨਾ ਹੋਵੇ। ਇਹ ਕਹਿੰਦੇ ਵੀ ਵਿਆਹ ਅਸੀਂ ਕੈਨੇਡਾ ਵਿੱਚ ਹੀ ਕਰਨਾ। ਇਹਨਾਂ ਦੇ ਦੋ ਨੰਬਰ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਜੱਟ ਸਿੱਖ ਲੜਕਾ, ਸਿਰਸਾ, ਹਰਿਆਣਾ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, B A L L B and M A L L B, B A L L B L L M, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਦੋ ਭਰਾ ਨੇ, ਅਰਬਨ ਪ੍ਰਾਪਰਟੀ ਇਹਨਾਂ ਦੇ ਕੋਲੇ ਕਾਫੀ। Need well qualified and beautiful girl, ਇਹ ਇਹਨਾਂ ਦੀ ਇੱਛਾ ਰਿਕੁਆਇਰਮੈਂਟ ਆ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਮੋਗਾ ਏਰੀਆ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, B A with math and B S c I T ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਭੈਣ ਇਹਨਾਂ ਦੇ ਕੈਨੇਡਾ 'ਚ ਨੇ। ਪੰਜ ਏਕੜ ਇਹਨਾਂ ਕੋਲ ਪ੍ਰਾਪਰਟੀ ਆ, ਸੱਤ ਮਰਲੇ ਦਾ ਇੱਕ ਸ਼ਹਿਰੀ ਪਲਾਟ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਲੜਕੀ ਖਾਨਦਾਨੀ ਹੋਵੇ, ਘਰੇਲੂ ਕੰਮਕਾਜ ਜਾਣਦੀ ਹੋਵੇ, ਬਿਊਟੀ ਪਾਰਲਰ ਨਾ ਜਾਂਦੀ ਹੋਵੇ, ਪੜ੍ਹੀ ਬੇਸ਼ੱਕ ਕਹਿੰਦੇ ਘੱਟ ਹੋਵੇ, ਪਰੰਤੂ ਮੇਰੇ ਨਾਲੋਂ ਮੇਰੇ ਮਾਤਾ ਪਿਤਾ ਦਾ ਖਿਆਲ ਰੱਖਣ ਵਾਲੀ ਹੋਵੇ। ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਯੂ ਐਸ ਏ ਤੋਂ ਰਿਸ਼ਤਾ, ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਲੁਧਿਆਣਾ area, citizen U S A, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ, ਦਸ ਪਲੱਸ ਟੂ ਇਹਨਾਂ ਦੀ ਕੁਆਲੀਫਿਕੇਸ਼ਨ ਆ। ਗਿਆਰਾਂ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਹੈ ਇੰਡੀਆ ਦੇ ਵਿੱਚ। ਸਾਰਾ ਪਰਿਵਾਰ ਇਹਨਾਂ ਦਾ ਯੂ ਐਸ ਦੇ ਵਿੱਚ ਵੈਲ ਸੈਟਲਡ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ need well qualified and beautiful girl। Screen ਤੇ ਇਹਨਾਂ ਦਾ WhatsApp number ਚੱਲ ਰਿਹਾ ਜੀ, ਤੁਸੀਂ ਵਧੇਰੇ ਜਾਣਕਾਰੀ ਲਈ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਆਸਟ੍ਰੇਲੀਆ ਤੋਂ। ਰਾਜਪੂਤ ਮਹਿਰਾ ਲੜਕਾ, ਕਰਨਾਲ, ਹਰਿਆਣਾ, ਪੀਆਰ ਆਸਟ੍ਰੇਲੀਆ। ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ, ਡੇਟ ਆਫ ਬਰਥ ਉੱਨੀ ਸੌ ਬਾਨਵੇਂ, ਪੰਜ ਫੁੱਟ ਸੱਤ ਇੰਚ ਕੱਦ, ਐਮਬੀਏ ਕੀਤੀ ਹੋਈ ਆ, ਐਮਪੀਏ ਨਰਸਿੰਗ ਕੀਤੀ ਹੋਈ ਆ ਸਿਡਨੀ ਆਸਟ੍ਰੇਲੀਆ ਤੋਂ, as nursing in Canberra health department ਦੇ ਵਿੱਚ ਜੌਬ ਕਰਦੇ ਨੇ ਆਸਟ੍ਰੇਲੀਆ ਦੇ ਵਿੱਚ। ਪਚਾਨਵੇਂ ਹਜ਼ਾਰ ਡਾਲਰ ਇਹਨਾਂ ਦੀ ਇਨਕਮ ਆ ਜੀ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ। ਭਰਾ ਇਹਨਾਂ ਦਾ ਸਰਕਾਰੀ ਜੌਬ ਕਰਦਾ। Need well educated girl, no caste bar ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਸੰਧੂ ਗੋਤ, ਤਰਨਤਾਰਨ ਸਾਹਿਬ, on work permit Canada, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਬੀਸੀਏ ਕੀਤੀ ਹੋਈ ਆ, IT computer ਕੀਤਾ, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਫਾਦਰ ਸਾਹਿਬ ਇਹਨਾਂ ਦੇ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਨੇ। ਪ੍ਰਾਪਰਟੀ ਇਹਨਾਂ ਕੋਲੇ ਚਾਰ ਏਕੜ ਆ। ਰਿਕੁਆਇਰਮੈਂਟ ਇਹਨਾਂ ਦੀ ਹੈ ਜੀ need P R work permit girl from Canada, B S c nursing or from India, well qualified, B S c nursing or master degree in I T, has height five foot six inch, prefer area Majha, ਮਾਝੇ ਤੋਂ ਇਲਾਵਾ ਫਿਰੋਜ਼ਪੁਰ, ਮੁਕਤਸਰ ਸਾਹਿਬ। ਲੜਕੀ ਪੀਆਰ ਜਾਂ ਵਰਕ ਪਰਮਿਟ ਤੇ ਕੈਨੇਡਾ ਤੋਂ ਹੋਵੇ, ਵਧੀਆ ਕੁਆਲੀਫਾਈਡ ਹੋਵੇ, ਜਾਂ ਫਿਰ ਇੰਡੀਆ ਤੋਂ ਬੀਐਸਸੀ ਨਰਸਿੰਗ ਜਾਂ ਫਿਰ ਮਾਸਟਰ ਡਿਗਰੀ IT ਦੇ ਵਿੱਚ ਹੋਵੇ, ਵੈਲ ਕੁਆਲੀਫਾਈਡ ਲੜਕੀ ਹੋਵੇ, ਉਹ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਲੜਕੀ ਦਾ ਕੱਦ ਪੰਜ ਫੁੱਟ ਛੇ ਇੰਚ ਦੇ ਕਰੀਬ ਹੋਵੇ। ਸਾਰਾ ਮਾਝਾ ਏਰੀਆ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਸਾਹਿਬ ਅਤੇ ਫਿਰੋਜ਼ਪੁਰ ਤੇ ਮੁਕਤਸਰ ਸਾਹਿਬ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਲੋੜਵੰਦ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਪ੍ਰੀਤ ਸਿੰਘ, ਜੱਟ ਸਿੱਖ ਲੜਕਾ, ਜਲੰਧਰ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ, ਭਰਾ ਇਹਨਾਂ ਦਾ ਮੈਰਿਡ ਆ। ਕਾਰ ਸੇਲ ਪਰਚੇਜ ਅਤੇ ਪ੍ਰਾਪਰਟੀ ਸਲਾਹਕਾਰ ਦੇ ਤੌਰ ਤੇ ਇਹ ਕੰਮ ਕਰਦੇ ਨੇ।
ਯੂਕੇ ਅਤੇ ਕੈਨੇਡਾ ਦਾ ਇਹ ਵਿਜ਼ਿਟ ਵੀਜ਼ਾ ਤੇ ਲੜਕੇ ਕੋਲ ਹੈਗੇ ਨੇ ਜੀ। ਯੂਕੇ ਇਹ ਚਾਰ ਵਾਰੀ ਲੜਕਾ ਜਾ ਆਇਆ, ਤਿੰਨ ਇਹਨਾਂ ਕੋਲੇ ਸ਼ਹਿਰੀ ਮਕਾਨ ਨੇ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ need N R I girl from need N R I girl, ਇੱਕ ਤਾਂ ਇਹ ਆ, ਜਾਂ ਫਿਰ ਕਹਿੰਦੇ ਲੜਕੀ ਇੰਡੀਆ ਤੋਂ ਵੀ ਹੋਵੇ, ਉਹ ਵੀ ਜ਼ਰੂਰ ਰਿਸ਼ਤਾ ਵਿਚਾਰਿਆ ਜਾਵੇਗਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਮਨਦੀਪ ਸਿੰਘ ਮਹਿਰਾ ਸਿੱਖ ਲੜਕਾ, ਬਟਾਲਾ ਏਰੀਆ, ਉੱਨੀ ਸੌ ਪਚਾਸੀ ਡੇਟ ਆਫ ਬਰਥ, ਸ੍ਰੀਨਗਰ ਵਿਖੇ ਬਤੌਰ ਕਾਰਪੈਂਟਰ ਇਹ ਕੰਮ ਕਰਦੇ ਨੇ। ਭੈਣ ਮੈਰਿਡ ਆ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਿਮਰਨਜੀਤ ਸਿੰਘ ਸੈਣੀ ਸਿੱਖ ਲੜਕਾ, ਲੁਧਿਆਣਾ ਏਰੀਆ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਐਮਐਸਸੀ IT the qualification ਆ ਜੀ। ਸੌਫਟਵੇਅਰ ਡਿਵੈਲਪਰ ਦੇ ਤੌਰ ਤੇ ਇਹ ਕੰਮ ਕਰਦੇ ਨੇ। ਪਿਤਾ ਜੀ ਦੇ ਸੁਰਗਵਾਸ ਹੋ ਚੁੱਕੇ ਨੇ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਜੱਟ ਸਿੱਖ ਲੜਕੀ, ਪਾਇਲ, ਲੁਧਿਆਣਾ ਏਰੀਆ, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ। ਇਹ ਲੜਕੀ ਸਿਟੀਜ਼ਨ ਆ ਕੈਨੇਡਾ, ਐਮਸੀਏ ਇੰਡੀਆ ਤੋਂ ਕੀਤੀ ਆ, IT post graduation diploma ਕੀਤਾ ਇਹਨਾਂ ਨੇ ਕੈਨੇਡਾ ਤੋਂ। ਵਧੀਆ ਜੌਬ ਆ, ਗੁੱਡ ਜੌਬ ਆ ਅਤੇ ਵਧੀਆ ਕੰਪਨੀ, IT company ਦੇ ਵਿੱਚ ਆਫਿਸ ਦੇ ਵਿੱਚ ਸਿਟਿੰਗ ਜੌਬ ਆ ਇਹਨਾਂ ਦੀ। ਇਹ ਬੇਟੀ ਸ਼ਾਰਟ ਟਾਈਮ ਡਾਈਵੋਰਸੀ ਆ, ਕੋਈ ਇਹਨਾਂ ਦੇ ਕਿਡਸ ਵਗੈਰਾ ਕੋਈ ਨਹੀਂ, ਬੱਚਾ ਕੋਈ ਨਹੀਂ। ਕਹਿੰਦੇ ਵੈਸੇ ਲੜਕੀ ਬੇਕਸੂਰ ਆ, ਕੋਈ ਸਬੱਬ ਬਣ ਗਿਆ ਹੋਣਾ ਜੀ ਕੋਈ ਤਲਾਕ ਦਾ। ਭਰਾ ਮੈਰਿਡ ਆ, ਪੀਆਰ ਕੈਨੇਡਾ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ ਲੜਕਾ ਪੀਆਰ, ਸਿਟੀਜ਼ਨ ਜਾਂ ਪੀਆਰ ਹੋਣ ਵਾਲਾ ਹੋਵੇ, ਸਿਰਫ ਉਹ ਹੀ ਸੰਪਰਕ ਕਰਨ। ਲੜਕਾ ਨਸ਼ਾ ਰਹਿਤ ਤੇ ਪੜ੍ਹਿਆ ਲਿਖਿਆ ਹੋਵੇ, ਲੁਧਿਆਣੇ ਦੇ ਇਲਾਕੇ ਦੇ ਨਜ਼ਦੀਕ ਵਾਲੇ ਪਰਿਵਾਰ ਹੀ ਸੰਪਰਕ ਕਰਨ। ਵਰਕ ਪਰਮਿਟ ਜਾਂ ਇੰਡੀਆ ਵਾਲੇ ਸੰਪਰਕ ਨਾ ਕਰਨ। ਜੋ ਲੜਕਾ ਵਰਕ ਪਰਮਿਟ ਤੇ ਕੈਨੇਡਾ ਗਿਆ ਹੋਇਆ ਜਾਂ ਫਿਰ ਇੰਡੀਆ ਤੋਂ ਵੈਲ ਕੁਆਲੀਫਾਈਡ ਆ, ਉਹ ਬਿਲਕੁਲ ਕਦੇ ਸੰਪਰਕ ਨਾ ਕਰਨ। ਸਿਰਫ ਜੋ ਲੜਕਾ ਸਿਟੀਜ਼ਨ ਆ ਜਾਂ ਪੀਆਰ ਆ ਜਾਂ ਪੀਆਰ ਹੋਣ ਦੇ ਕਾਬਲ ਆ, ਉਹੀ ਇਹਨਾਂ ਨਾਲ ਸੰਪਰਕ ਕਰਨ। ਇਹ ਇਹਨਾਂ ਦੀ ਬੇਨਤੀ ਆ। ਫਿਰ ਜ਼ਿਆਦਾ ਟੈਲੀਫੋਨ ਚਲੇ ਜਾਂਦੇ ਨੇ ਤੇ ਉਹਦੇ ਨਾਲ ਪ੍ਰੋਬਲਮ ਕ੍ਰੀਏਟ ਹੁੰਦੀ ਆ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲੇ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਮਰਜੀਤ ਸਿੰਘ ਰਾਮਗੜੀਆ ਸਿੱਖ ਲੜਕਾ, ਹੁਸ਼ਿਆਰਪੁਰ ਏਰੀਆ, ਉਨੱਤੀ ਸਾਲ ਉਮਰ, ਦਸ ਪਲੱਸ ਟੂ ਐਂਡ ਆਈਟੀਆਈ ਦੀ ਕੁਆਲੀਫਿਕੇਸ਼ਨ ਆ ਜੀ। ਇਹ ਡੀਜੇ ਸਾਊਂਡ ਅਤੇ ਇਲੈਕਟ੍ਰੀਸ਼ੀਅਨ ਵਰਕ ਦੇ ਤੌਰ ਤੇ ਕੰਮ ਕਰਦੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਫਰਾਂਸ ਤੋਂ।
ਜੱਟ ਸਿੱਖ ਲੜਕਾ, ਮਲੇਰਕੋਟਲਾ ਏਰੀਆ, ਸਿਟੀਜ਼ਨ ਫਰਾਂਸ, ਪੈਰਿਸ ਦੇ ਵਿੱਚ ਰਹਿ ਰਿਹਾ ਜੀ ਇਹ। ਸੈਂਤੀ ਸਾਲ ਉਮਰ, ਭੈਣ ਤੇ ਭਰਾ ਮੈਰਿਡ, ਪ੍ਰਾਪਰਟੀ ਚਾਰ ਕਿੱਲੇ, ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਮਰਿੰਦਰ ਕੌਰ ਰਾਮਦਾਸੀਆ ਸਿੱਖ ਲੜਕੀ, ਪਟਿਆਲਾ ਏਰੀਆ, ਸੱਤ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ, B S c medical, M S c zoology, B Ed, C TET P TET clear. ਇਹ ਬੇਟੀ ਦੀ ਕੁਆਲੀਫਿਕੇਸ਼ਨ ਹੈ। ਪੜ੍ਹੀ ਲਿਖੀ ਆ ਵੀ ਲੜਕੀ ਬਹੁਤ ਜ਼ਿਆਦਾ। ਐਮਐਸਸੀ ਜ਼ੂਲੋਜੀ ਦੀ ਕੀਤੀ ਹੋਈ ਹੈ, ਬੀਐਡ ਕੀਤੀ ਹੋਈ ਹੈ, ਸੀ ਟੈਟ ਤੇ ਪੀ ਟੈਟ ਕੁਆਲੀਫਾਈਡ ਆ। ਮਾਤਾ ਜੀ ਇਹਨਾਂ ਦੇ ਬਤੌਰ ਸੁਪਰਡੈਂਟੈਂਟ ਬੀਡੀਪੀਓ ਆਫਿਸ ਦੇ ਵਿੱਚ ਜੌਬ ਕਰਦੇ ਨੇ। ਫਾਦਰ ਸਾਹਿਬ ਇਹਨਾਂ ਦੇ ਬੈਂਕ ਮੈਨੇਜਰ ਨੇ। ਦੋ ਭਰਾ ਨੇ, ਉਹ ਟੋਰਾਂਟੋ ਨੇ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਇੰਡੀਆ ਤੋਂ ਲੜਕਾ ਆਫੀਸਰ ਕੇਡਰ ਦਾ ਹੋਵੇ, ਸਰਕਾਰੀ ਜੌਬ ਕਰਦਾ ਹੋਵੇ ਜਾਂ ਫਿਰ ਵੈਲ ਕੁਆਲੀਫਾਈਡ ਲੜਕਾ ਪੀਆਰ ਕੈਨੇਡਾ ਤੋਂ ਹੋਵੇ। ਇਹ ਰਿਕੁਆਇਰਮੈਂਟ ਹੈ ਜੀ। ਜੋ ਇਸ ਯੋਗਤਾ ਵਾਲੇ ਲੜਕੇ ਨੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਫਰਾਂਸ ਤੋਂ। ਜੱਟ ਸਿੱਖ ਲੜਕਾ, ਗੁਰਦਾਸਪੁਰ ਏਰੀਆ, ਪੀਆਰ ਫਰਾਂਸ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, need girl M A B Ed B Ed M A B Ed ਲੜਕੀ ਹੋਵੇ, ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਇਹਨਾਂ ਨਾਲ ਲੋੜਵੰਦ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਪੁਨੀਤ ਮਜ਼੍ਹਬੀ ਲੜਕਾ, Canada citizen, Hoshiarpur area, ਉੱਨੀ ਸੌ ਇਕਾਨਵੇਂ date of birth, B Tech mechanical engineering, CAD CAM, pre nursing, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਕਰ ਰਹੇ ਨੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ। ਭੈਣ Canada. Need well qualified and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਣਜੋਤ ਸਿੰਘ ਰਾਲੋਵਾਲ ਸਿੱਖ ਲੜਕਾ, ਜਲੰਧਰ ਏਰੀਆ। ਰਣਜੋਤ ਸਿੰਘ ਰਾਲੋਵਾਲ ਸਿੱਖ ਲੜਕਾ, ਜਲੰਧਰ ਏਰੀਆ, ਛੇ ਬਾਰਾਂ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਐਮਐਸਸੀ ਮਾਈਕਰੋਬਾਇਓਲੋਜੀ ਮੈਡੀਕਲ ਇਹਨਾਂ ਦੀ ਕੁਆਲੀਫਿਕੇਸ਼ਨ ਆ। ਐਮਐਸਸੀ ਮਾਈਕਰੋਬਾਇਓਲੋਜੀ ਮੈਡੀਕਲ ਦੇ ਵਿੱਚ ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਇਹਨਾਂ ਦੀ ਆਪਣੀ ਲੈਬੋਰਟਰੀ ਆ, ਆਪਣਾ ਇਹ ਬਿਜ਼ਨਸ ਕਰ ਰਹੇ ਨੇ। ਫਾਦਰ ਸਾਹਿਬ ਇਹਨਾਂ ਦੇ ਜਨਰਲ ਫਿਜ਼ੀਸ਼ੀਅਨ ਡਾਕਟਰ ਨੇ। ਮਾਤਾ ਜੀ ਉਹ ਹੈਗੇ ਨੇ ਹੋਮਿਓਪੈਥਿਕ ਫਾਰਮਾਸਿਸਟ ਨੇ। ਓਨ ਹੋਮਿਓਪੈਥਿਕ ਸ਼ਾਪ ਹੈ ਇਹਨਾਂ ਦੀ, ਉਹ ਆਪਣੀ ਸ਼ੌਪ ਚਲਾ ਰਹੇ ਨੇ ਜੀ, ਡਾਕਟਰੀ ਕਰ ਰਹੇ ਨੇ ਹੋਮਿਓਪੈਥੀ ਦੀ। ਛੋਟਾ ਭਰਾ ਇਹਨਾਂ ਦਾ B A M S doctor ਆ। ਸਾਰਾ ਪਰਿਵਾਰ ਹੀ ਡਾਕਟਰਾਂ ਦਾ। ਇਹਨਾਂ ਦੀ ਰਿਕੁਆਇਰਮੈਂਟ ਅੱਜ ਕੀ ਆ? Required medical professional girl, lab patholo pathologist doctor ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਜਾਂ ਤਾਂ ਉਹ ਲੜਕੀ ਹੋਵੇ ਲੈਬ ਪੈਥੋਲੋਜਿਸਟ ਡਾਕਟਰ ਜਾਂ ਫਿਰ ਬੀ ਏ ਐਮ ਐਸ ਹੋ ਸਕਦੀ ਆ, ਬੀ ਐਚ ਐਮ ਐਸ ਵੀ ਹੋ ਸਕਦੀ ਆ, ਬੀ ਪੀ ਟੀ ਅਤੇ ਬੀ ਡੀ ਐਸ। ਇਹ ਪੰਜ ਚਾਰ ਜਿਹੜੀਆਂ ਕੁਆਲੀਫਿਕੇਸ਼ਨ ਹੈ, ਇਹ ਡਾਕਟਰੀ ਨਾਲ ਸੰਬੰਧਿਤ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਹੋ ਸਕਦੀ ਆ। ਜਾਂ ਫਿਰ ਲੜਕੀ ਇਸੇ ਕੁਆਲਿਟੀ ਦੇ ਕੁਆਲੀਫਿਕੇਸ਼ਨ ਦੇ ਵਿੱਚ ਸਟੱਡੀ ਕਰ ਰਹੀ ਹੋਵੇ ਔਰ ਉਹਦਾ ਕੋਈ ਲਾਸਟ ਈਅਰ ਹੋਵੇ, ਉਹ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਮੈਡੀਕਲ ਲਾਈਨ ਨਾਲ ਸੰਬੰਧਿਤ ਲੜਕੀ ਜੋ ਹੈ, ਉਹੀ ਇਹਨਾਂ ਨਾਲ ਸੰਬੰਧ ਕਰਨ ਜੀ। Lab pathologist doctor, B A M S, B H M S, B P T, B D S ਜੋ ਇਹ ਕੁਆਲੀਫਿਕੇਸ਼ਨ ਲੜਕੀ ਰੱਖਦੀ ਆ, ਜਾਂ ਫਿਰ ਸਟੱਡੀ ਦਾ ਕੋਈ ਫਾਈਨਲ ਈਅਰ ਆ, ਹਜੇ ਪੜ੍ਹ ਰਹੀ ਆ, ਉਹ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ। ਕੰਬੋਜ ਸਿੱਖ ਲੜਕੀ, ਕਪੂਰਥਲਾ, on work permit Canada. Kamboj ਸਿੱਖ ਲੜਕੀ, ਕਪੂਰਥਲਾ, on work permit Canada, ਪੱਚੀ ਚਾਰ ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, Bachelor of Science and Bachelor of Education, Guru Nanak Dev University, India ਤੋਂ ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਦੂਸਰੀ ਕੁਆਲੀਫਿਕੇਸ਼ਨ ਇਹਨਾਂ ਦੀ ਕੈਨੇਡਾ ਤੋਂ, P G Diploma in Human Resources Management and Business Management, ਇਹ ਕੈਨੇਡਾ ਤੋਂ ਆ ਜੀ। ਲੜਕੀ ਦਾ ਇੱਕ ਛੋਟਾ ਭਰਾ, ਉਹ ਪੀਆਰ ਆ ਕੈਨੇਡਾ। ਪਿਤਾ ਜੀ ਇਹਨਾਂ ਦੇ ਪੰਜਾਬ ਪੁਲਿਸ ਦੇ ਵਿੱਚ ਨੇ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਲੜਕਾ ਗੁਰਸਿੱਖ ਹੋਵੇ, ਨਸ਼ਾ ਰਹਿਤ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਚੰਗੇ ਖਾਨਦਾਨੀ ਪਰਿਵਾਰ ਦਾ ਲੜਕਾ ਹੋਵੇ, ਸੇਮ ਕਾਸਟ ਦਾ ਹੋਵੇ, ਕੈਨੇਡਾ ਪੀਆਰ ਹੋਵੇ, ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵੇ ਬੋਲਦਿਆਂ ਤੋਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਜਾਂ ਕੋਈ ਵੇਰਵਾ ਵੱਧ ਘੱਟ ਬੋਲਿਆ ਹੋਵੇ, ਹਿਊਮਨ ਮਿਸਟੇਕ ਹੈ ਜੀ, ਗੁਸਤਾਖੀ ਮਾਫ ਕਰਨਾ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।